ਪਹਿਲਾਂ ਇੱਕ ਖਬਰ ਹੈ ਜਿਹੜੀ ਬਹੁਤ ਹੀ ਚਰਚਾ ਦਾ ਵਿਸ਼ਾ ਬਣਦੀ ਹੈ। ਖਬਰ ਸੀ ਕਿ ਰੋਪੜ ਦੇ ਇੱਕ ਪਿੰਡ ਦੇ ਵਿੱਚ ਲਗਾਤਾਰ ਜਿਹੜੇ ਸੱਤਰ ਬੋਰ ਰਾਤ ਤੋਂ ਰਾਤ ਦੇ ਵਿੱਚ ਸੁੱਕ ਜਾਂਦੇ ਆ, ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤੇ ਅੱਜ ਅਸੀਂ ਰੋਪੜ ਦੇ ਨਾਲ ਹੀ ਅ, ਉਸ ਤੋਂ ਥੋੜੀ ਦੂਰੀ ਤੇ ਅਸੀਂ ਖੜੇ ਆ, ਕਹਿ ਲਈਏ ਕਿ ਪੰਜ ਜਾਂ ਸੱਤ ਕਿਲੋਮੀਟਰ ਦੀ ਦੂਰੀ ਤੇ। ਪਿੱਛੇ ਮੇਰੇ ਤੁਸੀਂ ਦੇਖ ਰਹੇ ਹੋ ਪਹਾੜੀਆਂ ਦੀ ਜਿਹੜੀ ਲੇਅਰ ਆ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਨੇ। ਕੁਦਰਤ ਦਾ ਜਿਹੜਾ ਭੇਤ ਆ ਕਦੇ ਵੀ ਕਿਸੇ ਨੇ ਪਾਇਆ। ਹਾਲਾਂਕਿ ਮਨੁੱਖ ਨੇ ਕੁਦਰਤ ਦੇ ਨਾਲ ਜਿਹੜੀਆਂ ਛੇੜਛਾੜਾ ਕਰਕੇ ਕੁਦਰਤ ਦਾ ਬਹੁਤ ਹੀ ਜ਼ਿਆਦਾ ਜਿਹੜਾ ਨੁਕਸਾਨ ਵੀ ਕੀਤਾ ਹੈ, ਪਰ ਕੁਦਰਤ ਨੇ ਆਪਣੇ ਜਿਹੜੇ ਰੰਗ ਹੈ ਉਹ ਵੀ ਮਨੁੱਖ ਨੂੰ ਲਗਾਤਾਰ ਦਿਖਾਏ ਨੇ। ਸੋ ਅੱਜ ਅਜਿਹਾ ਹੀ ਇੱਕ ਰੰਗ ਅਸੀਂ ਰੋਪੜ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਜਿਹੜੀ ਮੋਟਰ ਹੈ ਉਹ ਬਿਨਾਂ ਪੰਪ ਤੋਂ, ਬਿਨਾਂ ਬੋਰ ਤੋਂ, ਅ, ਬਿਨਾਂ ਮੋਟਰ ਤੋਂ ਜਿਹੜਾ ਪਾਣੀ ਆ ਬੋਰ ਚੋਂ ਆਪ ਨਿਕਲ ਰਿਹਾ। ਦੇਖ ਰਹੇ ਹੋ ਤੁਸੀਂ ਇਹ ਜਿਹੜੀਆਂ ਤਸਵੀਰਾਂ, ਲਗਾਤਾਰ ਜਿਹੜਾ ਪਾਣੀ ਆ ਬੋਰ ਦੇ ਵਿੱਚੋਂ ਆਪਣੇ ਆਪ ਨਿਕਲਿਆ। ਮੋਟਰ ਪਾਈਪਾਂ ਪਾਈਆਂ ਹੋਈਆਂ ਨੇ, ਖੇਤੀ ਨੂੰ ਪਾਣੀ ਵੀ ਲੱਗਦਾ ਹੈ, ਪਰ ਵਿੱਚ ਮੋਟਰ ਜਿਹੜੀ ਆ ਉਹ ਬੰਦ ਹੈ ਇਸ ਟਾਈਮ। ਤਾਂ ਜਿਹੜਾ ਇਹ ਪਾਣੀ ਹੈ ਕੁਦਰਤੀ ਤੌਰ ਤੇ ਇਹ ਆਪਣੇ ਆਪ ਹੀ ਨਿਕਲਿਆ, ਪੀਣ ਯੋਗ ਪੂਰਾ ਪਾਣੀ ਹੈ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਪਾਣੀ ਐਨ ਪਿਓਰਿਟੀ ਹੈ, ਪੂਰਾ ਸਾਫ਼ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿੱਚ ਗੰਦਗੀ ਨਹੀਂ ਹੈ, ਨਾ ਰੇਤਾ ਹੈ, ਨਾ ਕੁਛ ਹੈ। ਲਗਾਤਾਰ ਪਾਣੀ ਅਸੀਂ ਤੁਹਾਨੂੰ ਪੀ ਕੇ ਵੀ ਦਿਖਾਵਾਂਗੇ। ਸੋ ਇਹ ਜਿਹੜਾ ਕੁਦਰਤ ਦਾ ਕਰਿਸ਼ਮਾ ਤੁਸੀਂ ਦੇਖ ਰਹੇ ਹੋ, ਨਾ ਤਾਂ ਇੱਥੇ ਕੋਈ ਦਰਿਆ ਵਗ ਰਿਹਾ ਕੋਲ ਤੇ ਨਾ ਕੋਈ ਉਦਾਂ ਦਾ ਇਲਾਕਾ। ਤੁਸੀਂ ਦੇਖਿਆ ਪਹਾੜੀ ਇਲਾਕਾ ਹੈ, ਪਹਾੜੀ ਇਲਾਕੇ ਦੇ ਵਿੱਚ ਵੀ ਇਹ ਜਿਹੜਾ ਕੁਦਰਤ ਨੇ ਆਪਣਾ ਕਰਿਸ਼ਮਾ ਕਰਕੇ ਲੋਕਾਂ ਦੀ ਦਿਖਾਇਆ ਹੋਇਆ। ਕੁਦਰਤ ਦੇ ਵੱਲੋਂ ਇਹ ਜਿਹੜਾ ਪਾਣੀ ਚੱਲ ਰਿਹਾ, ਪਾਈਪ ਜ਼ਰੂਰ ਪਾਏ ਹੋਏ ਨੇ, ਪਰ ਜਿਹੜਾ ਪਾਣੀ ਆ ਆਪਣੇ ਆਪ ਪਾਈ- ਪਾਈਪ ਦੇ ਵਿੱਚੋਂ ਲਗਾਤਾਰ ਬਾਹਰ ਆ ਰਿਹਾ। ਤੇ ਜਦੋਂ ਬਰਸਾਤਾਂ ਹੁੰਦੀਆਂ ਨੇ, ਬਰਸਾਤਾਂ ਦੇ ਵਿੱਚ ਜਿਹੜਾ ਪਾਣੀ ਦਾ ਜਿਹੜਾ ਲੈਵਲ ਹੋਰ ਅਪ ਆ ਜਾਂਦਾ ਤੇ ਹੋਰ ਜਿਹੜਾ ਪਾਣੀ ਇੱਥੇ ਵੱਧ ਜਾਂਦਾ। ਸੋ ਤੁਸੀਂ ਇਹ ਜਿਹੜੀਆਂ ਤਸਵੀਰਾਂ ਰੋਪੜ ਦੇ ਨਾਲ ਦੇ ਇਲਾਕੇ ਦੇ ਵਿੱਚ ਇਹ ਤੁਸੀਂ ਦੇਖ ਰਹੇ ਹੋ, ਲਗਾਤਾਰ ਜਿਹੜਾ ਪਾਣੀ ਆ ਬੋਰ ਦੇ ਵਿੱਚੋਂ ਨਿਕਲੀ ਜਾ ਰਿਹਾ ਆਪਣੇ ਆਪ।